ਗੱਲ ਇਹ ਆ, ਸੁਖਬੀਰ ਬਾਦਲ ਜੀ ਦਾ ਬਤੌਰ ਉਹਨਾਂ ਦੀ ਸਫੇਦ ਦਾੜ੍ਹੀ ਔਰ ਇੱਕ ਗੁਰਸਿੱਖ ਦਾ ਜਿਹੜਾ ਪਹਿਰਾਵਾ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹਾਂ। ਔਰ ਮੈਂ ਤਾਂ ਹੁਣ ਸੁਖਬੀਰ ਜੀ ਦੇ ਖਿਲਾਫ ਵੀ ਨਹੀਂ ਕਦੇ ਘੱਟ ਬੋਲਦਾ ਕਿ ਸਿਆਣੇ ਕਹਿੰਦੇ ਵੀ ਘੱਟ ਬੋਲਣਾ ਚਾਹੀਦਾ, ਪਰ ਉਹ ਸੁਖਬੀਰ ਬਾਦਲ ਜੀ ਹਟਦੇ ਹੀ ਨਹੀਂ। ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰਨ ਲੱਗ ਪਿਆ ਹੈ। ਸੋ ਕੱਲ੍ਹ ਉਹਨਾਂ ਨੇ ਗਿੱਦੜਬਾਹਾ ਚ ਮੀਟਿੰਗ ਕੀਤੀ ਸੀ ਮਾਘੀ ਮੇਲੇ ਦੀ ਕਾਨਫਰੰਸ ਦੇ ਮੁਤੱਲਕ। ਪਹਿਲਾਂ ਤਾਂ ਇਹ ਦੱਸ ਦਿਆਂ ਕਿ ਮਾਘੀ ਮੇਲੇ ਦੀਆਂ ਕਾਨਫਰੰਸਿਸ ਸਾਡੀ ਸਰਕਾਰ ਵੇਲੇ ਬੰਦ ਹੋ ਗਈਆਂ ਸੀ। ਉਹਦਾ ਕਾਰਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਤੁਸੀਂ ਇਸ ਸ਼ਹਾਦਤਾਂ ਤੇ ਕਿਸੇ ਤਰੀਕੇ ਦੀਆਂ ਸਿਆਸੀ ਕਾਨਫਰੰਸਿਸ ਨਹੀਂ ਕਰ ਸਕਦੇ, ਤੇ ਪੰਜਾਬ ਸਰਕਾਰ ਨੇ ਕਿਹਾ ਕਿ ਹੁਣ ਤੋਂ ਅਸੀਂ ਸਿਆਸੀ ਕਾਨਫਰੰਸ ਬੰਦ ਕਰ ਦਿਆਂਗੇ। ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਐਵੇਂ ਬੰਦ ਸੀ, ਉੱਥੇ ਤਾਂ ਨਹੀਂ ਹੋ ਰਹੀਆਂ। ਜਿੱਥੇ ਤੁਹਾਨੂੰ ਸੂਟ ਕਰਦਾ ਹੈ ਉੱਥੇ ਤੁਸੀਂ ਆਪਣਾ ਕੰਮ ਚਲਾ ਦਿੰਦੇ ਹੋ। ਇਸੇ ਕਰਕੇ ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ, ਜਦੋਂ ਤੁਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ, ਅਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ, ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂਡ 'ਚ ਇਲੈਕਸ਼ਨ ਨਹੀਂ ਲੜੇ, ਬਹਾਨੇ ਨਾਲ ਭੱਜ ਗਏ ਵੀ ਗਿੱਦੜਬਾਹਾ ਨਾ ਲੜਨਾ ਪਵੇ, ਡੇਰਾ ਬਾਬਾ ਨਾਨਕ ਨਾ ਲੜਨਾ ਪਵੇ। ਕਿਉਂ? ਤੁਹਾਨੂੰ ਇਹ ਸੀ ਕਿ ਅਸੀਂ ਝਾੜੂ ਵਾਲੇ ਉਮੀਦਵਾਰ ਨੂੰ ਜਿਤਾ ਦਈਏ, ਇਸ ਕਰਕੇ ਤੁਸੀਂ ਆਪਦਾ ਉਮੀਦਵਾਰ ਦਿੱਤਾ ਨਹੀਂ, ਨਾ ਤੁਸੀਂ ਲੜੇ। ਤੇ ਮੈਂ ਤੁਹਾਨੂੰ ਵਾਰ-ਵਾਰ ਗੁਜ਼ਾਰਿਸ਼ ਕੀਤੀ ਕਿ ਸੁਖਬੀਰ ਜੀ, ਤੁਸੀਂ ਆਪ ਆ ਕੇ ਚੁਣਾਵ ਲੜੋ, ਲੇਕਿਨ ਤੁਸੀਂ ਨਹੀਂ ਮੰਨੇ। ਮੈਂ ਇਹ ਵੀ ਕਿਹਾ ਵੀ ਜੇ ਤੁਸੀਂ ਲੜੋਗੇ ਤਾਂ ਮੈਂ ਲੜਾਂਗਾ, ਧਰਮਪਤਨੀ ਨਹੀਂ ਲੜੇਗੀ। ਨਹੀਂ ਮੰਨੇ। ਚਲੋ ਚੁਣਾਵ ਹੋ ਗਿਆ। ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਤਨਖਾਹੀਆ ਕਰਾਰ ਤੋਂ ਬਾਹਰ ਆਏ, ਤੁਸੀਂ ਆਖਿਆ ਵੀ ਮੈਂ ਤਾਂ ਛੁੱਟੀ ਤੇ ਗਿਆ ਸੀ, ਹੁਣ ਮੈਂ ਆ ਗਿਆ। ਯਾਰ ਨਾਓ ਤੁਸੀਂ ਬਹੁਤ ਮੈਚੁਰ ਪੋਲੀਟੀਸ਼ੀਅਨ ਹੋ, ਬਣਨਾ ਚਾਹੀਦਾ ਤੁਹਾਨੂੰ, ਜਿਹੜੇ ਕਿ ਹੈ ਨਹੀਂ। ਅਕਾਲੀ ਦਲ ਦੇ ਤੁਸੀਂ ਸਰਪ੍ਰਸਤ ਹੋ, ਮਾਲਿਕ ਹੋ, ਉਹ ਵੀ ਇਸ ਕਰਕੇ ਹੋ ਕਿ ਹੋਰ ਜਿਹੜੇ ਹੈਗੇ ਆ ਲੋਕ ਵਿਚਾਰੇ ਅਕਾਲੀ ਦਲ ਦੇ ਹੈ ਤਾਂ ਉਹ ਕਾਬਲ, ਉਹਨਾਂ ਕੋਲੇ ਮਾਲ ਨਹੀਂ ਹੈ, ਮਾਇਆ ਤੋਂ ਬਿਨਾ ਪਾਰਟੀ ਚੱਲਦੀ ਨਹੀਂ ਹੈ, ਇਸ ਕਰਕੇ ਤੁਹਾਡੇ ਨਾਲ ਸਾਰੇ ਇਰਦ ਗਿਰਦ ਹੋ ਗਏ। ਹੁਣ ਕੱਲ੍ਹ ਤੁਸੀਂ ਗਿੱਦੜਬਾਹੇ ਆ ਗਏ। ਹੁਣ ਗਿੱਦੜਬਾਹੇ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ ਪ੍ਰਧਾਨ ਕਿੰਨਾ ਝੂਠ ਬੋਲ ਰਿਹਾ। ਇੱਕ ਸੁਖਨੇ ਪਿੰਡ ਚ ਆਏ ਤੇ ਉੱਥੇ ਕਿਹਾ ਵੀ ਰਾਜੇ ਵੜਿੰਗ ਨੂੰ ਤਾਂ ਯਾਰ ਚੌਥੇ ਨੰਬਰ ਤੇ ਰੱਖਣਾ ਸੀ, ਇਹਨੂੰ ਤੀਜੇ ਤੇ ਕਿਉਂ ਰੱਖਿਆ? ਤੁਸੀਂ ਇਹ ਤਾਂ ਦਿਖਾ ਦਿਓ ਵੀ ਅਸੀਂ ਕਿਹੜੇ-ਕਿਹੜੇ ਪਿੰਡ ਚੋਂ, ਸਾਰੇ 50 ਪਿੰਡਾਂ ਦਾ ਵੇਰਵਾ ਦਿਓ। ਇੱਕ ਪਿੰਡ 'ਚ ਜੇ ਅਸੀਂ ਤੀਜੇ ਨੰਬਰ ਤੇ ਰਹਿ ਗਏ, ਉਹ ਰਿਜ਼ਰਵ ਕੈਟਾਗਰੀ ਦੀ ਸਾਡੀ ਸੀਟ ਸੀਗੀ, ਤੇ ਇਹਦਾ ਮਤਲਬ ਤੁਸੀਂ ਬੜੇ ਤੀਸ ਮਾਰ ਖਾਨ ਦੀ ਗੱਲ ਕਰਦੇ ਹੋ। ਦੂਜੇ ਪਿੰਡਾਂ ਦਾ ਵੀ ਹਿਸਾਬ ਕਰ ਲਓ ਵੀ ਬਾਕੀ 47 ਪਿੰਡਾਂ 'ਚ, 48 ਪਿੰਡਾਂ 'ਚ ਤੁਸੀਂ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਵੀ ਰਹੇ ਹੋ।
ਤੁਹਾਡੇ ਕਈ ਥਾਂ ਤੇ ਬੰਦੇ ਹੀ ਨਹੀਂ ਚੁਣਾਵ ਲੜੇ, ਐਸੀਆਂ ਸੀਟਾਂ ਵੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਸਫੇਦ ਦਾੜ੍ਹੀ ਵਾਲਾ ਵਿਅਕਤੀ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਇਸ ਤਰ੍ਹਾਂ ਦੀਆਂ ਮਜ਼ਾਕੀਆ ਤੇ ਝੂਠੀਆਂ ਗੱਲਾਂ ਲੋਕਾਂ ਨੂੰ ਨਾ ਖਵਾ ਕੇ ਫਿਰ ਤੁਸੀਂ ਕਹਿੰਦੇ ਮੈਂ ਲੜਾਂਗਾ, ਫਿਰ ਤੁਸੀਂ ਆਪਣਾ ਬਿਆਨ ਵਾਪਸ ਲੈ ਲਿਆ। ਸੁਖਬੀਰ ਜੀ, ਗੱਲ ਇਹ ਆ, ਅਸੀਂ ਤਾਂ ਹਾੜ ਜੇਠ ਦੇ ਜੰਮੇ ਵੇ ਆ, ਹਾੜ ਜੇਠ ਦੇ। ਉਹ ਸਾਡਾ ਕਿਹੜਾ ਬਾਪ ਕੋਈ ਪੰਜ ਵਾਰੀ ਮੁੱਖ ਮੰਤਰੀ ਸੀਗਾ? ਅਸੀਂ ਤਾਂ ਆਪ ਥੱਲਿਓਂ ਚੱਲੇ, ਸਿਸਟਮ ਬਣਾਇਆ। ਸਾਡਾ ਤਾਂ ਬਾਪ ਸਰਪੰਚ ਨਹੀਂ ਸੀਗਾ। ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦੇਤਾ। ਤੁਸੀਂ ਪੰਜ ਵਾਰੀ ਦੇ ਮੁੱਖ ਮੰਤਰੀ ਸੀ, ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮਰੂਕਾ ਚੋਂ ਪੜ੍ਹ ਕੇ, ਸਿੱਧਾ ਉਹਨਾਂ ਨੇ ਮੰਤਰੀ ਬਣਾਤਾ, ਐਮਪੀ ਲੜਾਤਾ, ਫਿਰ ਡਿਪਟੀ ਮੁੱਖ ਮੰਤਰੀ ਬਣਾਤਾ। ਅਸੀਂ ਤਾਂ ਹਾੜ ਜੇਠ ਦੇ ਜੰਮੇ ਹੋਏ। ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ। ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ, ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ, ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ, ਫਿਰ ਕੱਟਾ ਕੱਟੀ ਜਮਾਂ ਕੱਢਣਾ। ਇੱਕ ਥਾਂ ਤੋਂ ਲੜਿਓ, ਲੜਿਓ ਗਿੱਦੜਬਾਹਾ, ਫਿਰ ਮੈਂ ਲੜਾਂਗਾ। ਐਵੇਂ ਸਾਨੂੰ ਡਰਾ ਕੇ ਉੱਥੇ ਐ, ਉਹ ਗਿੱਦੜਬਾਹਾ ਦੇ ਮਰਜੀਵੜੇ ਐ, ਮੋਛੇ ਪਾ ਦਿਆਂਗੇ ਤੇ ਚੱਕ ਕੇ ਇੱਕੇ ਵਾਰੀ ਕੱਟਾ ਕੱਟੀ ਕੱਢ ਦਿਆਂਗੇ। ਇਹ ਨਹੀਂ ਵੀ ਮੈਂ ਲੰਬੀਓਂ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜਬਾਹੇ ਵੀ ਲੜੂੰਗਾ। ਕੱਲਾ ਇੱਕ ਗਿੱਦੜਬਾਹਾ ਲੜਿਓ, ਮੈਂ ਕੱਲਾ ਗਿੱਦੜਬਾਹੇ ਲੜੂੰਗਾ, ਜਾਂ ਆਰ ਹੋ ਜੂ ਜਾਂ ਪਾਰ ਹੋ ਜੂ। ਐਵੇਂ ਨਾ ਕਰੋ ਸੁਖਬੀਰ ਜੀ, ਚੰਗਾ ਨਹੀਂ ਲੱਗਦਾ ਤੁਹਾਨੂੰ, ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜਿਹੀਆਂ ਗੱਲਾਂ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਤੁਸੀਂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਨੂੰ ਤੰਦਰੁਸਤੀ ਦੇਵੇ, ਪਰ ਹੁਣ ਤੁਸੀਂ ਇਹ ਛੋਟੀਆਂ ਗੱਲਾਂ ਛੱਡ ਦਿਓ। ਮੈਂ ਕਈ ਵਾਰੀ ਉਹਨਾਂ ਨੂੰ ਕਹਿਣਾ, ਉਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰਦੇ ਰਹਿੰਦੇ ਤੇ ਸੁਖਬੀਰ ਸਿੰਘ ਜੀ ਨੂੰ ਜ਼ੁਬਾਨ ਵਾਲਾ ਕਹੀ ਜਾਂਦੇ। ਸੁਖਬੀਰ ਜੀ ਇਸ ਗੱਲ 'ਚ ਖੁਸ਼ ਹੋਈ ਜਾਂਦੇ ਕਿ ਭਾਈ ਤੁਹਾਡੇ ਪਿਤਾ ਜੀ ਦੀ ਨਿੰਦਾ ਕਰ ਰਹੇ ਆ, ਮੈਨੂੰ ਤਾਂ ਉਹ ਬੰਦਾ ਚੰਗਾ ਨਹੀਂ ਲੱਗਦਾ ਜਿਹੜਾ ਮੇਰੇ ਬਾਪ ਦੀ ਨਿੰਦਾ ਕਰਦਾ। ਚਾਹੇ ਮੇਰੀ ਨਿੰਦਾ ਕਰ ਲੇ, ਮੇਰੀ ਬਾਪ ਦੀ ਨਿੰਦਾ ਕਰਨ ਵਾਲੇ ਬੰਦੇ ਨੂੰ ਤੁਸੀਂ ਚੰਗਾ। ਸੋ ਪਲੀਜ਼ ਮੈਂ ਬੇਨਤੀ ਹੈ, ਮੈਨੂੰ ਲੱਗਦਾ ਕਿ ਇਸ ਮੇਰੀ ਵੀਡੀਓ ਤੋਂ ਬਾਅਦ ਜਾਂ ਤੁਹਾਡੇ ਬਿਆਨ ਤੋਂ, ਜਿਹੜੀ ਆਪ ਤੁਹਾਨੂੰ ਬਿਆਨ ਦੇ ਰਿਹਾ ਹੈ, ਇਹਦੇ ਤੋਂ ਸ਼ਾਇਦ ਕੋਈ ਲੈਣਗੇ। ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਡੀ ਮਨੋਕਾਮਨਾ ਪੂਰੀ ਕਰੇ। ਜਿਹੜੇ ਡਾਇਨਾਸੌਰ ਦੀ, ਇਹ ਨਾ ਹੋਵੇ ਡਾਇਨਾਸੌਰ ਤੁਹਾਨੂੰ ਹੀ ਨਾਲ ਲੈ, ਜਿੱਥੇ ਡਾਇਨਾਸੌਰ ਗਏ ਉੱਥੋਂ ਤੁਸੀਂ ਵਾਪਸ ਨਾ ਆਓ। ਸੋ ਕਲੈਰਿਟੀ ਲਿਆਓ, ਤੁਹਾਡੇ ਮਨ 'ਚ ਕੀ ਹੈ। ਮਨਰੇਗਾ ਵਰਕਰਾਂ ਤੇ ਵੀ ਦੱਸੋ ਕਿ ਬੀਜੇਪੀ ਨੇ ਮਨਰੇਗਾ ਵਰਕਰਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦਾ, ਤੁਸੀਂ ਤੁਹਾਡੀ ਧਰਮ ਪਤਨੀ ਸਾਡੇ ਨਾਲ ਉੱਥੇ ਆਪੋਜੀਸ਼ਨ ਨਾਲ ਖੜੀ ਹੋਈ ਸੀ, ਕੀ ਹੁਣ ਬੀਜੇਪੀ ਨਾਲ ਸਮਝੌਤਾ ਕਰਨ ਵੇਲੇ ਇਹ ਬਿੱਲ ਨੂੰ ਵਾਪਸ ਲਓਗੇ? ਕੀ ਬੰਦੀ ਸਿੱਖਾਂ ਵਾਲਾ ਜਿਹੜਾ ਮੁੱਦੇ ਤੇ ਚਰਚਾ ਕਰੋਗੇ? ਕੀ ਆ ਹੈ? ਸੋ ਇਹ ਸਾਰੇ ਮੁੱਦਿਆਂ ਤੇ ਕੀ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਤੇ ਗੱਲ ਕਰੋਗੇ?
ਐਵੇਂ ਅੰਦਰੋਂ ਅੰਦਰੋਂ ਤੁਹਾਡਾ ਕੰਮ ਚੱਲੀ ਜਾਂਦਾ ਹੈ, ਉਹ ਸੀਟਾਂ ਦਾ ਹੇਰ ਫੇਰ ਹੋ ਰਿਹਾ, ਨਹੀਂ ਤਾਂ ਤੁਸੀਂ ਬੀਜੇਪੀ ਨਾਲ ਹੁਣ ਤੱਕ ਚਲੇ ਜਾਓ। ਕੀ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਕਿਸਾਨਾਂ ਵਾਲੇ, ਉਹ ਡਿਸਮਿਸ ਕਰਾਉਂਗੇ? ਸੋ ਇਹ ਇਸ਼ੂ ਬੇਸਡ ਗੱਲ ਕਰੋ। ਕੱਲ ਕਹਿੰਦੇ, ਮੈਨੂੰ ਕਿਸੇ ਦਾ ਫੋਨ ਆ ਗਿਆ, ਕਹਿੰਦੇ ਉਹ ਕਹਿੰਦੇ ਜੀ 55 ਹਲਕਿਆਂ 'ਚ ਅਸੀਂ ਪਹਿਲੇ ਨੰਬਰ ਤੇ ਰਹੇ ਹਾਂ ਕਿ ਦੂਜੇ ਤੇ। ਉਹ 11 ਜ਼ਿਲ੍ਹਿਆਂ 'ਚ ਖਾਤਾ ਨਹੀਂ ਖੁੱਲਿਆ, ਕਿਉਂ ਝੂਠ ਬੋਲੀ ਜਾਂਦੇ ਆ, ਗਿਣਾਓ 55 ਹਲਕੇ। ਮੁਕਤਸਰ ਦੇ ਵਿੱਚ ਤੁਸੀਂ ਸੀਟਾਂ ਜਿੱਤ ਗਏ, ਕੁਝ ਲੰਬੀ 'ਚ ਜਿੱਤ ਗਏ ਜਾਂ ਬਠਿੰਡੇ ਰੂਰਲ 'ਚ ਜਿੱਤ ਗਏ, ਇਹਦਾ ਮਤਲਬ ਤੁਸੀਂ ਵਾਪਸੀ ਨਹੀਂ ਹੈ। ਇਹ ਤਾਂ ਤੁਹਾਡਾ ਇੱਥੇ ਤਾਂ ਜੰਮੇ ਪਲੇ ਹੋ, ਇੱਥੇ ਹੀ ਸਾਰੀ ਉਮਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਹੈ। ਜੇ ਇੱਥੇ ਤੁਹਾਡੀ ਗੱਲ ਨਹੀਂ ਬਣੇਗੀ, ਹੁਣ ਜਲੰਧਰ ਥੋੜੀ ਬਣੇਗੀ ਗੱਲ, ਜਾਂ ਅੰਮ੍ਰਿਤਸਰ ਥੋੜੀ ਬਣੇਗੀ, ਜਾਂ ਤੁਹਾਡੀ ਗੱਲ ਲੁਧਿਆਣੇ ਥੋੜੀ ਬਣੇਗੀ। ਬੰਦਾ ਤਾਂ ਦੱਸ ਦਿਓ ਤੁਹਾਡੇ ਕੋਲ ਕਿਹੜਾ ਹੈ। ਉਹ ਇੱਥੋਂ ਪਾਰਲੀਮੈਂਟ ਅਸੀਂ ਜਿੱਤੇ ਹਾਂ ਫਿਰੋਜ਼ਪੁਰ ਦੀ, ਇੱਕ ਪਾਰਲੀਮੈਂਟ ਜਿੱਤੇ ਹੋ ਤੁਸੀਂ, ਤੁਹਾਡਾ ਪਰਿਵਾਰ, ਬੀਬੀ ਹਰਸਿਮਰਤ ਕੌਰ ਬਾਦਲ, ਸਾਰੀਆਂ ਸੀਟਾਂ ਹਾਰ ਗਏ, ਮਜੀਠੀਆ ਸਾਹਿਬ ਹਾਰ ਗਏ, ਰਾਜੇ ਵੜਿੰਗ ਨੂੰ ਸਭ ਸੌ, ਗੋਲਡੀ ਕੰਬੋਜ ਨੇ 30,000 ਤੇ ਲੁਟਕਾਤਾ, ਪੰਜ ਵਾਰੀ ਮੁੱਖ ਮੰਤਰੀ ਦਾ ਮੁੰਡਾ, ਇੱਕ ਵਾਰੀ ਆਏ ਨੇ। ਉਹ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਹੁਣ ਲੋਕ ਭੁਲੇਖਾ ਕੱਢ ਦਿੰਦੇ ਆ ਕਈ ਵਾਰੀ। ਜੀ। ਐਵੇਂ ਤੁਹਾਨੂੰ ਚੰਗੇ ਚੰਗੇ ਗਾਣੇ ਸੁਣਾ ਕੇ ਤੇ ਰੀਲਾਂ ਪਾ ਕੇ ਤੁਹਾਡੇ ਜਿਹੜੇ ਹੈਗੇ ਐ ਸੱਜੇ ਪੱਜੇ ਵਾਲੇ, ਉਹ ਤੁਹਾਨੂੰ ਵਿਖਾਈ ਜਾਂਦੇ ਆ ਵੀ ਆਹ ਵੇਖੋ ਜੀ, ਉਹ ਰਾਤ ਨੂੰ ਡਾਇਨਾਸੌਰ ਦੀਆਂ ਵੀਡੀਓ ਵੇਖਦੇ ਨੇ।